ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ Rana Fashion Boutique, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਜਿਹੜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਆਪਣੇ ਰੇਟ ਨੇ ਜਿਹੜੇ ਉਹ ਰਿਟੇਲ ਦੇ ਵੀ ਬਹੁਤ ਵਧੀਆ ਹੁੰਦੇ ਨੇ, ਵਧੀਆ ਮੀਨਸ ਘੱਟ ਹੁੰਦੇ ਨੇ। ਔਰ ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ, ਉਹ ਆਪਣੇ WhatsApp number 9417459707 ਤੇ ਆਪਾਂ ਨੂੰ WhatsApp message ਜਾਂ ਕਾਲ ਕਰਕੇ ਰੇਟ ਪਤਾ ਕਰ ਸਕਦੇ ਜੀ। ਆਪਾਂ ਜਿਹੜੇ ਅੱਜ ਦਾ ਤੁਹਾਨੂੰ ਸਟੱਫ ਦਿਖਾਵਾਂਗੇ, ਇਹ ਓਡੀ ਆਊਗੀ ਜੀ AK tax ਦੀ। ਓਡੀ ਸਟੱਫ ਆਊਗਾ AK tax ਦਾ, ਓਡੀ ਡਿਜੀਟਲ ਹੁੰਦੀ ਹੈ ਜੀ, ਇਹ ਡਿਜੀਟਲ ਪ੍ਰਿੰਟ ਹੁੰਦਾ ਹੈਗਾ। ਆ ਆਪਣੇ ਕੋਲੇ ਫਸਟ ਆ ਗਿਆ ਜੀ, ਫਸਟ ਕਲਰ ਆ ਗਿਆ ਜੀ, ਡਿਜ਼ਾਈਨ ਵੀ ਫਸਟ ਆ ਗਿਆ। ਥੋੜਾ ਜ਼ੂਮ ਨੇੜਿਓਂ ਕਰਕੇ ਵੀ ਨਹੀਂ ਤਾਂ ਦਿਖਾ ਦਿਓ ਆ ਚੀਜ਼। ਹਾਂਜੀ, ਇਹ ਗ੍ਰੇ ਤੇ ਮੋਰਪੰਖੀ ਜਿਹਾ ਕਲਰ ਹੈ। ਕਲਰ ਕੰਟਰਾਸਟ ਬਹੁਤ ਸੋਹਣਾ ਜੀ, ਬਹੁਤ ਵਧੀਆ ਹੈਗਾ ਡਿਜ਼ਾਈਨ। ਆ ਦੇਖੋ, ਡਿਜ਼ਾਈਨਿੰਗ ਬਹੁਤ ਹੀ ਸੋਹਣੀ ਹੈ ਜੀ। ਟਾਈ ਐਂਡ ਡਾਈ ਵਾਂਗੂ ਹੀ ਹੈ, ਟਾਈ ਡਾਈ ਸੂਟ ਵਾਂਗੂ ਹੈ। ਬਹੁਤ ਸੋਹਣਾ ਪ੍ਰਿੰਟ ਹੈ ਜੀ, ਪ੍ਰਿੰਟਿੰਗ ਬਹੁਤ ਜ਼ਿਆਦਾ ਵਧੀਆ ਹੈਗੀ ਹੈ ਜੀ। ਇਹ ਆਪਣੇ ਕੋਲੇ ਆ ਗਿਆ ਜੀ ਫਸਟ। ਇਹਨਾਂ ਦੇ ਰੰਗ ਨੇ ਜਿਹੜੇ ਉਹ ਪੱਕੇ ਹੁੰਦੇ ਨੇ ਜੀ, ਡਿਜੀਟਲ ਪ੍ਰਿੰਟ ਹੁੰਦਾ। ਇਹ ਆਪਣੇ ਕੋਲੇ ਆ ਗਿਆ ਜੀ ਫਸਟ। ਤੁਸੀਂ ਸਕਰੀਨਸ਼ਾਟ ਲੈਣਾ ਤੇ ਜਲਦੀ ਜਲਦੀ ਕਰਨਾ ਸੈਂਡ ਜੀ। ਔਰ ਇਹ ਸੀਗਾ ਇਸ ਦਾ ਫਸਟ ਕਲਰ ਜੀ। ਹੁਣ ਆਪਾਂ ਤੁਹਾਨੂੰ ਫੱਟੀ ਤੋਂ ਲਾਹ ਕੇ ਨਹੀਂ ਦਿਖਾਉਂਦੇ, ਕਿਉਂਕਿ ਆਪਾਂ ਇਦਾਂ ਹੀ ਦਿਖਾ ਦਿੰਦੇ ਹਾਂ ਤੁਹਾਨੂੰ ਸਾਰੇ ਕਲਰ ਖੋਲ ਖੋਲ ਕੇ। ਹਾਂਜੀ, ਇਸ ਦਾ ਸੈਕੰਡ ਕਲਰ ਆ ਗਿਆ ਜੀ। ਇਹ ਤੁਹਾਡਾ ਲੈਮਨ ਕਲਰ ਦੇ ਵਿੱਚ ਰਹੂਗਾ ਜੀ। ਔਰ ਅਗਲਾ ਕਲਰ ਆ ਗਿਆ ਜੀ ਇਸ ਦਾ ਗ੍ਰੀਨ ਨਾਲ ਜੀ। ਔਰ ਅਗਲਾ ਕਲਰ ਆ ਗਿਆ ਜੀ ਇਸ ਦਾ, ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ ਹੁੰਦਾ ਜੀ, ਉਹਨਾਂ ਦੀ ਜਾਣਕਾਰੀ ਲਈ ਆਪਾਂ ਦੱਸ ਦਈਏ ਕਿ ਇੱਕ ਫੱਟੀ ਤੇ ਤਿੰਨ ਸੂਟ ਹੁੰਦੇ ਨੇ ਜੀ। ਇੱਕ ਸੈੱਟ ਦੇ ਵਿੱਚ ਹੁੰਦੇ ਨੇਗੇ 12 ਸੂਟ। ਇਹਦਾ ਸੈੱਟ 4 ਦਾ ਤਾਂ ਹੁੰਦਾ ਹੀ ਹੁੰਦਾ, ਕਦੇ ਕਦੇ 5 ਦਾ ਵੀ ਆ ਜਾਂਦਾ ਕੋਈ ਸੈੱਟ। ਆ ਪੀਚ ਕਲਰ ਆ ਗਿਆ ਜੀ, ਚੌਥਾ ਕਲਰ ਪੀਚ ਆ ਗਿਆ ਜੀ। ਦੇਖੋ, ਇਹ ਗ੍ਰੀਨ ਕਲਰ ਆ ਗਿਆ ਜੀ, ਇਹ ਲੈਮਨ ਕਲਰ ਆ ਗਿਆ ਔਰ ਇਹ ਪੀਚ ਕਲਰ ਆ ਗਿਆ। ਚਾਰੇ ਕਲਰ। ਇੱਕ ਤੁਹਾਨੂੰ ਆਪਾਂ ਜਿਹੜਾ ਪਹਿਲਾਂ ਦਿਖਾਇਆ ਸੀ, ਦੇਖੋ, ਇਹ ਆ ਗਿਆ ਆਪਣੇ ਕੋਲੇ ਮੋਰ ਪੰਖੀ ਕਲਰ ਦੇ ਵਿੱਚ, ਆਹ ਕਲਰ ਆ ਗਿਆ ਜੀ। ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈ ਜੀ। ਪ੍ਰਾਈਸ ਹੈਗਾ ਜਿਹੜਾ ਉਹ ਆਪਣੇ ਕੋਲੇ ਰਹੂਗਾ AK tax ਦੀ ਓਡੀ ਦਾ ਜੀ 550 ਰੁਪਏ ਓਨਲੀ। ਸਿਰਫ 550 ਰੁਪਏ ਰੇਟ ਹੈਗਾ ਜਿਹੜਾ ਉਹ ਤੁਹਾਨੂੰ ਵਿਜ਼ਿਟ ਕਰਨ ਤੇ ਮਿਲੂਗਾ ਜੀ। ਜਿਨ੍ਹਾਂ ਨੇ ਕੋਰੀਅਰ ਕਰਵਾਉਣਾ, ਉਹ ਚਾਰਜ ਹੈ ਜਿਹੜਾ ਤੁਹਾਡਾ ਐਕਸਟਰਾ ਰਹੂਗਾ ਜੀ। 50 ਕੁ ਰੁਪਏ ਦੇ ਵਿੱਚ ਲਗਭਗ ਆ ਹੀ ਜਾਂਦਾ, 50-60 ਦੇ ਵਿੱਚ ਤੁਹਾਨੂੰ ਸੂਟ ਹੈ ਜਿਹੜਾ ਇਹ ਤੁਹਾਡੇ ਕੋਲੇ ਪਹੁੰਚ ਜਾਂਦਾ ਜੀ।
ਹਾਂਜੀ, ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ ਅਗਲਾ। ਇਹ ਵੀ ਓਡੀ ਹੈ ਜੀ। ਅੱਜ ਆਪਾਂ ਤੁਹਾਨੂੰ ਓਡੀ ਹੀ ਦਿਖਾਵਾਂਗੇ। ਓਡੀ ਦੇ ਬਹੁਤ ਸਾਰੇ ਡਿਜ਼ਾਈਨ ਪਏ ਨੇ ਜੀ ਆਪਣੇ ਕੋਲੇ, ਜਿਹੜੇ ਵੀ ਕਸਟਮਰ ਨੂੰ ਚਾਹੀਦੀ ਹੁੰਦੀ ਹੈ ਸੇਲ ਵਾਸਤੇ, ਰਿਟੇਲ ਵਾਸਤੇ, ਤਾਂ ਤੁਸੀਂ ਆਪਣੇ ਤੋਂ ਲੈ ਸਕਦੇ ਹੋ ਜੀ। ਹਾਂਜੀ, ਆਹ ਕਲਰ ਹੈਗਾ ਜਿਹੜਾ ਇਹ ਪਿੰਕ, ਵਾਈਨ ਪਿੰਕ ਜਿਹਾ ਆ ਗਿਆ ਜੀ, ਵਾਈਨ ਪਿੰਕ ਜਿਹਾ ਕਲਰ ਆ ਗਿਆ। ਕੱਟ ਹੈ ਜਿਹੜੀ ਉਹ ਇਸ ਦੀ 5 ਮੀਟਰ ਰਹਿੰਦੀ ਹੈ ਜੀ। ਇਹਦੇ ਥੱਲੇ ਲਾਈਨਿੰਗ ਲਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ। ਰੂਟੀਨ ਵੀਅਰ ਵਾਲਾ, ਬਾਹਰ ਅੰਦਰ ਵਾਲਾ ਵੀ ਬਹੁਤ ਸੋਹਣਾ ਸੂਟ ਬਣਦਾ ਜੀ। ਆਹ ਆਪਣੇ ਕੋਲੇ ਫਸਟ ਆ ਗਿਆ ਜੀ। ਉਹ ਜਿਹੜਾ ਪਹਿਲਾਂ ਵਾਲਾ ਸੀਗਾ, ਉਸ ਦੇ ਵਿੱਚ ਡਿਜ਼ਾਈਨਿੰਗ ਸੀਗੀ ਜਿਹੜੀ ਉਹ ਬਰਬਰੀ ਚੈੱਕ ਵਾਂਗੂ ਬਣੀ ਹੋਈ ਸੀ। ਬਰਬਰੀ ਚੈੱਕ ਦੇ ਵਿੱਚ ਛੋਟੀਆਂ ਛੋਟੀਆਂ ਡੱਬੀਆਂ ਜਿਹੀਆਂ ਬਣੀਆਂ ਹੁੰਦੀਆਂ ਨੇ। ਜਿਹੜਾ ਆਪਣਾ ਪਹਿਲਾ ਸਟੱਫ ਸੀਗਾ ਨਾ, ਇਹਦੇ ਵਿੱਚ ਚੈੱਕ ਬਣਿਆ ਹੋਇਆ ਸੀ ਬਰਬਰੀ ਵਾਂਗੂ। ਇਹ ਬਰਬਰੀ ਚੈੱਕ ਡਿਜ਼ਾਈਨ ਤੇ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਟੈਬੀ ਚੈੱਕ ਲਾਈਨਿੰਗ ਤੇ ਓਡੀ ਹੈ ਜੀ। ਟੈਬੀ ਵਾਲਾ ਲਾਈਨਿੰਗ ਵਾਲਾ ਡਿਜ਼ਾਈਨ ਹੈ ਜਿਹੜਾ ਵਿਦ ਇਸ ਦੇ ਨਾਲ ਹੈ ਜੀ, ਓਡੀ ਦੇ ਫਲਾਰ ਦੇ ਨਾਲ ਨਾ, ਪ੍ਰਿੰਟਿੰਗ ਦੇ ਨਾਲ ਉਹ ਇਸ ਤਰ੍ਹਾਂ ਟੈਬੀ ਵੀ ਇਸ ਦੇ ਵਿੱਚ ਬਣਿਆ ਹੋਇਆ। ਔਰ ਇਸ ਦਾ ਸੈਕੰਡ ਕਲਰ ਆ ਗਿਆ ਜੀ ਫਰੋਜੀ ਕਲਰ। ਦੇਖੋ, ਬਹੁਤ ਸੋਹਣਾ ਕਲਰ ਹੈ ਜੀ। ਸੈਕੰਡ ਕਲਰ ਇਸ ਦਾ ਫਰੋਜੀ ਕਲਰ ਆ ਗਿਆ ਜੀ। ਹਾਂਜੀ, ਅਗਲਾ ਕਲਰ ਹੈਗਾ ਜਿਹੜਾ ਉਹ ਮਸਟਰਡ ਆ ਗਿਆ ਜੀ ਇਸ ਦਾ। ਮਸਟਰਡ ਕਲਰ ਆ ਗਿਆ ਜੀ। ਮਸਟਰਡ ਕਲਰ ਆ ਗਿਆ ਜੀ। ਅਗਲਾ ਕਲਰ ਹੈਗਾ ਜੀ ਜਿਹੜਾ ਇਸ ਦਾ ਮਹਿੰਦੀ ਆ ਗਿਆ ਜੀ। ਆ ਦੇਖੋ ਜੀ, ਮਹਿੰਦੀ ਗ੍ਰੀਨ ਕਲਰ ਆ ਗਿਆ। ਇਹ ਮਹਿੰਦੀ ਗ੍ਰੀਨ ਕਲਰ ਆ ਗਿਆ ਜੀ, ਇਹ ਵਾਈਨ ਪਿੰਕ ਆ ਗਿਆ, ਇਹ ਮਸਟਰਡ ਆ ਗਿਆ, ਇਹ ਫਰੋਜੀ ਆ ਗਿਆ। ਚਾਰੇ ਕਲਰ ਨੇ ਜਿਹੜੇ ਉਹ ਤੁਹਾਡੇ ਸਾਹਮਣੇ ਨੇ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਪ੍ਰਾਈਸ ਹੈਗਾ ਜਿਹੜਾ ਉਹ ਆਪਣੇ ਕੋਲੇ ਓਡੀ ਦਾ 550 ਰੁਪਏ ਰਹੂਗਾ ਜੀ। 550 ਦੇ ਵਿੱਚ ਤੁਹਾਨੂੰ 5 ਮੀਟਰ ਕੱਟ ਸੂਟ ਮਿਲੂਗਾ ਜੀ। ਚਾਹੇ ਉਹ ਓਡੀ ਪਲੇਨ ਪ੍ਰਿੰਟਿੰਗ ਵਾਲੀ ਹੈ, ਚਾਹੇ ਓਡੀ ਟੈਬੀ ਵਾਲੀ ਹੈ, ਚਾਹੇ ਓਡੀ ਬਰਬਰੀ ਚੈੱਕ ਵਾਲੀ ਹੈ ਜੀ। ਸਾਰੀ ਓਡੀ ਦਾ ਰੇਟ ਆਪਣੇ ਕੋਲੇ 500 ਤੇ 50 ਰੁਪਏ ਹੈ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਸੈਂਡ ਕਰੋ। ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਧੰਨਵਾਦ ਜੀ।